ਪਿਆਰੇ ਦਰਸ਼ਕੋ ਤੇ ਸਰੋਤਿਓ, ਤੁਹਾਡੀ ਸੇਵਾ ਦੇ ਵਿੱਚ ਰਾਜਾ ਨਰ ਸੁਲਤਾਨ ਤੇ ਜਾਨੀ ਚੋਰ ਦਾ ਕਿੱਸਾ ਸੇਵਾ ਕਰਨ ਵਾਸਤੇ ਤਿਆਰ ਕੀਤਾ ਹੈ। ਤੇ ਇਸ ਤੋਂ ਪਹਿਲਾਂ ਜਿਹੜਾ ਤੁਹਾਡੀ ਸੇਵਾ ਦੇ ਵਿੱਚ ਆਇਆ ਹੈ, ਸਰਵਣ ਕਰਦੇ ਰਹਿਣਾ। ਤੇ ਆਓ ਇਸ ਤੋਂ ਅੱਗੇ ਸਰਵਣ ਕਰੀਏ। ਪਿਆਰ ਬਣਾਈ ਰੱਖਣਾ ਤੇ ਪਿਆਰ ਨਾਲ ਸਰਵਣ ਕਰਨਾ। ਢੋਲ ਬਾਦਸ਼ਾਹ ਵੀਰਨੋ ਖੇਡਣ ਗਿਆ ਸ਼ਿਕਾਰ, ਰਾਣੀ ਹੋਈ ਵਿਜੋਗ ਮੇਂ ਸੁਣੋ ਹਮਾਰੇ ਯਾਰ। ਰਾਣੀ ਰਾਜੇ ਢੋਲ ਦੀ ਲੈ ਸਖੀਆਂ ਨੂੰ ਨਾਲ, ਚੱਲੀ ਸੈਰ ਕੋ ਬਾਗ ਮੇਂ ਸੁਣੋ ਗੁਰਾਂ ਕੇ ਲਾਲ। ਪਤੀ ਕੇ ਵਿਜੋਗ ਹੋ ਗਈਆਂ ਉਦਾਸੀਆਂ, ਲੈ ਕੇ ਚੱਲੀ ਚਾਰ ਮਾਰਵਾੜ ਦਾਸੀਆਂ। ਆਨ ਦੇਖ ਬਾਗ ਪਾਵੰਦੀ ਆਨੰਦ ਨੂੰ, ਖੁਸ਼ੀ ਦੇਖ ਹੋਵੇ ਜਿਉਂ ਚਕੋਰ ਚੰਦ ਨੂੰ। ਮਾਲਣ ਲਿਆਈ ਕਲੀਆਂ ਦੇ ਹਾਰ ਨੂੰ, ਔਰ ਸੰਗ ਅੰਬ ਜਾਮਨਾਂ ਅਨਾਰ ਨੂੰ। ਹੋਰ ਭੀ ਲਿਆਈ ਫਲ ਮੂਲ ਕੰਦ ਨੂੰ, ਖੁਸ਼ੀ ਦੇਖ ਹੋਵੇ ਜਿਉਂ ਚਕੋਰ ਚੰਦ ਨੂੰ। ਫਲ ਫੂਲ ਜਦੋਂ ਮਿਲ ਗਿਆ ਰਾਣੀ ਨੂੰ, ਕੰਗਣ ਫੜਾਇਆ ਮਾਲਣ ਸਿਆਣੀ ਨੂੰ। ਦਿੱਤਾ ਜੋ ਇਨਾਮ ਹੈ ਅਕਲਮੰਦ ਨੂੰ, ਖੁਸ਼ੀ ਦੇਖ ਹੋਈ ਜਿਉਂ ਚਕੋਰ ਚੰਦ ਨੂੰ। ਅੰਦਰੋਂ ਸੁਣਾਵੇ ਸੁਲਤਾਨ ਬੋਲ ਕੇ, ਚੰਗਾ ਭੈਣ ਦਿੱਤਾ ਹੈ ਇਨਾਮ ਖੋਲ੍ਹ ਕੇ। ਰਾਣੀ ਨੇ ਭੀ ਦੇਖਿਆ ਕਿਸ਼ੋਰ ਚੰਦ ਨੂੰ, ਖੁਸ਼ੀ ਦੇਖ ਹੋਵੇ ਜਿਉਂ ਚਕੋਰ ਚੰਦ ਨੂੰ, ਖੁਸ਼ੀ ਦੇਖ ਹੋਵੇ ਜਿਉਂ ਚਕੋਰ ਚੰਦ ਨੂੰ। ਸੁਣ ਕੇ ਰਾਣੀ ਆਖਦੀ, ਇਹ ਮਾਲਣ ਹੈ ਕੌਣ? ਮੁਖ ਸੇ ਬੋਲ ਸ਼ਤਾਬ ਤੂੰ ਨਹੀਂ ਭਨਾਵੇਂ ਧੌਣ। ਮਾਲਣ ਰਾਣੀ ਨੂੰ ਕਹੇ ਕਰਕੇ ਤੇ ਪ੍ਰਣਾਮ, ਇੰਦਰਗੜ੍ਹ ਕਾ ਬਾਦਸ਼ਾਹ ਨਰ ਸੁਲਤਾਨ ਹੈ ਨਾਮ। ਨਰ ਸੁਲਤਾਨ ਨਾਮ ਪਿਤਾ ਨੇ ਘਰੋਂ ਨਿਕਾਲਾ, ਲਿਆ ਤਖਤ ਨਾ ਇਸੇ ਦੀਆ ਫਿਰ ਦੇਸ ਨਿਕਾਲਾ। ਰਾਜੇ ਹੋਣ ਕਰੋਧ ਪੁੱਤਰ ਕੋ ਘਰੋਂ ਨਿਕਾਲਣ, ਆਇਆ ਬਿਪਤਾ ਬੀਚ ਕਵੀ ਇਹ ਬੋਲੀ ਮਾਲਣ।
ਰਾਣੀ ਫੇਰ ਮਨ ਮੇਂ ਧਿਆਨ ਲਾਏ ਕੇ, ਖੜ੍ਹ ਗਈ ਪਲੰਗ ਦੇ ਨਜ਼ੀਕ ਆਏ ਕੇ। ਛੋੜ ਵੀਰ ਮੇਰਿਆ ਤੂੰ ਦਲਗੀਰੀ ਨੂੰ, ਭੈਣ ਭਾਈ ਵਾਲੀ ਤੋੜੀਂ ਨਾ ਸਕੀਰੀ ਨੂੰ। ਆਖਿਆ ਜੋ ਭੈਣ ਤਾਂ ਬਣਾਈਂ ਸੱਚ ਦੀ, ਸੱਚੀ ਗੱਲ ਕਰੀਂ ਜੋ ਹੈ ਦਿਲ ਜੱਚਦੀ। ਛੱਡੀਂ ਨਾ ਧਰਮ ਧਾਰ ਲਈਂ ਫਕੀਰੀ ਨੂੰ, ਭੈਣ ਭਾਈ ਵਾਲੀ ਤੋੜੀਂ ਨਾ ਸਕੀਰੀ ਨੂੰ। ਰਾਜਪੂਤ ਬੱਚੇ ਨਾ ਧਰਮ ਹਾਰਦੇ, ਮਸ਼ਹੂਰ ਵਿੱਚ ਗੱਲ ਸੰਸਾਰ ਦੇ। ਚੱਲ ਮੇਰੇ ਸੰਗ ਭੋਗ ਲੈ ਅਮੀਰੀ ਨੂੰ, ਭੈਣ ਭਾਈ ਵਾਲੀ ਤੋੜੀਂ ਨਾ ਸਕੀਰੀ ਨੂੰ। ਹੋਇਆ 12 ਸਾਲ ਦਾ ਜੇ ਬਨਵਾਸ ਜੋ, ਮੇਰੇ ਪਾਸ ਕਰ ਲੈ ਕੇ ਨਿਵਾਸ ਜੇ। ਰਾਣੀ ਮੂੰਹੋਂ ਬੋਲਦੀ ਬਹੁਤ ਸੀਰੀ ਨੂੰ, ਭੈਣ ਭਾਈ ਵਾਲੀ ਤੋੜੀਂ ਨਾ ਸਕੀਰੀ ਨੂੰ। ਮੇੜਾ ਮੇਰੇ ਬੰਨੀਓਂ ਹੈ ਮੈਂ ਭੀ ਮੁਖ ਨਾ ਮੋੜਾਂ, ਤੇਰੇ ਬੰਨੀਓਂ ਹੈ ਮੈਂ ਭੀ ਮੁਖ ਨੂੰ, ਨਰਕਾਂ 'ਚ ਭਰਾਂ ਮੈਂ ਹਜ਼ਾਰ ਦੁੱਖ ਨੂੰ। ਕਿਸ਼ੋਰ ਚੰਦਾ ਰੱਬ ਜਾਣਦਾ ਅਖੀਰੀ ਨੂੰ, ਭੈਣ ਭਾਈ ਵਾਲੀ ਤੋੜੀਂ ਨਾ ਸਕੀਰੀ ਨੂੰ, ਭੈਣ ਭਾਈ ਵਾਲੀ ਤੋੜੀਂ ਨਾ ਸਕੀਰੀ ਨੂੰ। ਨਰ ਸੁਲਤਾਨ ਜੋ ਆਖਦਾ ਹੋਈ ਧਰਮ ਸੇ ਭੈਣਾ, ਨਾ ਛੋੜੂੰਗਾ ਧਰਮ ਨੂੰ ਅਗਰ ਮਾਮਲੇ ਪੈਣਾ।